Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ Sarabjitvlogs ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਘਰਾਂ ਵਿੱਚ ਸਾਰੇ ਠੀਕ ਹੋਵੋਗੇ। ਤੇ ਇੱਥੇ ਜੀ ਮਾਰਨਿੰਗ ਦਾ ਟਾਈਮ ਹੈ ਤੇ ਬ੍ਰੇਕਫਾਸਟ ਵਗੈਰਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਬਰਤਨ ਸਾਫ਼ ਕਰਨੇ ਸੀਗੇ। ਤੇ ਗਰਮੀ ਇੰਨੀ ਹੋਈ ਪਈ ਹੈ ਨਾ, ਪੰਤਾਲੀ ਡਿਗਰੀ ਹੋਇਆ ਪਿਆ ਬਾਹਰ। ਤੇ ਕੰਮ ਤੇ ਕਰਨੇ ਹੀ ਆ ਨਾ, ਪਰ ਬਹੁਤ ਬੁਰਾ ਹਾਲ ਹੈ। ਤੇ ਹਜੇ ਮੈਂ ਕਿਚਨ 'ਚ ਪੱਖਾ ਵੀ ਲਗਾਇਆ ਹੋਇਆ ਉੱਪਰ, ਬਹੁਤ ਜ਼ਿਆਦਾ ਪਸੀਨਾ ਵਗ ਰਿਹਾ ਸੀਗਾ ਤੇ ਕੰਮ ਕਰਨ ਨੂੰ ਬਿਲਕੁਲ ਨਹੀਂ ਦਿਲ ਕਰਦਾ, ਬਾਰ-ਬਾਰ ਦਿਲ ਕਰਦਾ ਏਸੀ ਵਾਲੇ ਕਮਰੇ 'ਚ ਚੱਲ ਜਾ। ਇੱਥੇ ਕੰਮ ਵਗੈਰਾ, ਸਫਾਈਆਂ ਵਗੈਰਾ ਸਾਰਾ ਕੁਛ ਹੋ ਗਿਆ ਤੇ ਨਹਾਤਾ ਨਾ ਨਹਾਤਾ ਇੱਕੋ ਜਿਹਾ ਹੋ ਜਾਂਦਾ, ਪਸੀਨਾ ਆ ਜਾਂਦਾ ਜੀ। ਤੇ ਇੱਥੇ ਮੈਂ ਕਾਲੀਆਂ ਤੋਰੀਆਂ ਨੂੰ ਛਿੱਲਣ ਲੱਗ ਗਈ ਸੀਗੀ ਤੇ ਵਰਿਆਮ ਨੇ ਏਸੀ ਫਟਾਫਟ ਲਗਾ ਕੇ ਬੈਠਾ ਹੋਇਆ ਸੀ ਕਿ ਕਹਿੰਦਾ ਮੰਮਾ। ਤੇ ਫਿਰ ਮੈਂ ਤੋਰੀਆਂ ਛਿੱਲਣ ਲੱਗ ਗਈ। ਕਹਿ ਮੈਂ ਮਨ 'ਚ ਸੋਚ ਰਹੀ ਸੀ ਮੈਂ ਕਿ ਜਦੋਂ ਵੀ ਕੋਈ ਚੀਜ਼ ਕੱਟੋ ਵਗੈਰਾ ਸਮੈਲ ਆਉਣ ਲੱਗ ਜਾਂਦੀ ਕਮਰੇ 'ਚ, ਪਰ ਮੇਰਾ ਦਿਲ ਨਹੀਂ ਕੀਤਾ, ਅੱਜ ਮੈਂ ਇੱਥੇ ਹੀ ਆ ਕੇ ਕੱਟ ਕੇ ਬਹਿ ਕੇ ਕੱਟਣ ਲੱਗ ਗਈ ਸਬਜ਼ੀ। ਤੇ ਸਬਜ਼ੀ ਕੱਟ ਕੇ ਮੈਂ ਤੜਕਾ ਲਗਾ ਦਾਂ ਤੇ ਬਾਕੀ ਹੋਰ ਕੰਮ ਜੋ ਵੀ ਕਰਨੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿ ਗਰਮੀ ਜ਼ਿਆਦਾ ਹੋਣ ਕਰਕੇ ਵਲੌਗ ਡੇਲੀ ਨਹੀਂ ਪਾਏ ਜਾ ਰਹੇ ਤੇ ਮੈਂ ਦੂਸਰੇ ਦੋ ਦਿਨ ਛੱਡ ਕੇ ਹੀ ਵਲੌਗ ਪਾ ਰਹੀ ਹਾਂ। ਤੇ ਥੋੜ੍ਹੀ ਗਰਮੀ ਘੱਟ ਹੋਏਗੀ ਫਿਰ ਮੈਂ ਵਲੌਗ ਰੈਗੂਲਰ ਹੀ ਕਰਾਂਗੀ। ਤੇ ਇੱਥੇ ਟਾਈਮ ਦੁਪਹਿਰ ਨੂੰ ਅਸੀਂ ਮੈਂ ਤੋਰੀਆਂ ਸਬਜ਼ੀ ਬਣਾਉਣ ਲੱਗੀ ਤੇ ਵਰਿਆਮ ਕਹਿੰਦਾ ਮੈਂ ਨਹੀਂ ਖਾਣਾ ਤੋਰੀਆਂ ਦੀ ਸਬਜ਼ੀ, ਪਾਪਾ ਅੱਜ ਤੰਦੂਰੀ ਫੁਲਕੇ ਮੰਗਾ ਲਓ। ਤੇ ਵਰਿਆਮ ਨੇ ਫਿਰ ਜਿੱਦ ਜਿਹਾ ਜਦੋਂ ਕਰਨ ਲੱਗ ਜੇ ਤੇ ਫਿਰ ਇਹ ਲੈ ਆਇਆ ਸੀਗਾ। ਤੇ ਫਿਰ ਸਬਜ਼ੀ ਮੈਂ ਸ਼ਾਮ ਨੂੰ ਛੇ ਵਜੇ ਧਰੀ। ਸ਼ਾਮ ਨੂੰ ਕਿਚਨ 'ਚ ਆਈ, ਸਬਜ਼ੀ ਕੱਟੀ ਹੋਈ ਸੀ, ਬਰਤਨ ਵਗੈਰਾ ਸਾਫ਼ ਕੀਤੇ, ਪਿਆਜ਼ ਕੱਟਿਆ, ਥੋੜ੍ਹਾ ਲਸਣ ਪਾਇਆ ਤੇ ਹਰੀ ਮਿਰਚ ਵਿੱਚ ਪਾ ਦਿੱਤੀ ਤੇ ਟਮਾਟਰ ਨਹੀਂ ਪਾਇਆ ਇਹਦੇ ਵਿੱਚ। ਅੱਜ ਮੈਂ ਬਣਾਉਣੀ ਕਾਲੀ ਤੋਰੀ ਬਿਨਾਂ ਟਮਾਟਰ ਤੋਂ। ਤੇ ਵਰਿਆਮ ਔਰ ਵਰਿੰਦਰ ਵੀ ਕਹਿੰਦੇ ਕਿ ਟਮਾਟਰ ਨਾ ਪਾਈ, ਕਿਉਂਕਿ ਦੁੱਧ ਵਾਲੀ, ਜੇ ਦੁੱਧ ਵਾਲੀਆਂ ਬਣਾਉਣੀਆਂ ਹੋਣ ਸਬਜ਼ੀ, ਤੋਰੀਆਂ ਦੀ ਸਬਜ਼ੀਆਂ ਦੇ ਟਮਾਟਰ ਨਹੀਂ ਪਾਉਣਾ ਚਾਹੀਦਾ। ਇਹ ਵੀ ਮੰਮੀ ਨੇ ਦੱਸਿਆ ਮੈਨੂੰ ਕੱਲ੍ਹ, ਕਹਿੰਦੇ ਟਮਾਟਰ ਜੇ ਦੁੱਧ ਪਾਉਣਾ ਫਿਰ ਟਮਾਟਰ ਨਹੀਂ ਪਾਉਣਾ ਚਾਹੀਦਾ। ਤੇ ਮੈਂ ਕਿਹਾ ਚਲੋ ਹੈ ਨਾ, ਵੱਡਿਆਂ ਦਾ ਕਹਿਣਾ ਮੰਨ ਲੈਣਾ ਚਾਹੀਦਾ ਕਿ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ, ਐਕਸਪੀਰੀਅੰਸ ਹੈ। ਤੇ ਇੱਥੇ ਮੈਂ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਸੀ ਉਹ ਮੈਂ ਪਾ ਲਿਆ ਤੇ ਵਾਕਈ ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਤੇ ਦੁੱਧ ਮੈਂ ਬਾਅਦ 'ਚ ਪਾਇਆ ਸੀਗਾ। ਤੇ ਵੈਸੇ ਤਾਂ ਮੈਂ ਆਲੂ ਵੀ ਪਾ ਲੈਂਦੀ ਹੁੰਦੀ ਹਾਂ, ਤੇ ਫਿਰ ਮੈਂ ਜੇ ਮੈਂ ਆਲੂ ਪਾਵਾਂ ਫਿਰ ਮੈਂ ਦੁੱਧ ਨਹੀਂ ਪਾਉਂਦੀ ਹੁੰਦੀ। ਉਸ ਤੋਂ ਬਾਅਦ ਤੇ ਟਾਈਮ ਹੋ ਗਿਆ ਸਾਢੇ ਸੱਤ ਦਾ, ਸਬਜ਼ੀ ਨੂੰ ਮੈਂ ਧਰ ਦਿੱਤਾ ਸੀਗਾ। ਤੇ ਵਰਿੰਦਰ ਕਹਿੰਦੇ ਰੋਟੀ ਨਹੀਂ ਖਾਣੀ ਤੇ ਰਾਈਸ ਬਣਾ ਲੈ। ਤੇ ਦਾਲ ਵੀ ਕੁਛ ਮਾਂਹ ਰਾਜਮਾਂਹ ਦੀ ਦਾਲ ਬਣਾਈ ਸੀ ਦੁਪਹਿਰੇ, ਉਹ ਵੀ ਹੈ ਪਈ ਸੀਗੀ ਡੋਂਗਾ ਇੱਕ, ਫਿਰ ਮੈਂ ਰਾਈਸ ਰੱਖ ਆਈ ਸੀ। ਸਬਜ਼ੀ ਵਗੈਰਾ ਬਣ ਗਈ ਸੀ, ਬਰਤਨ ਸਾਫ਼ ਹੋ ਗਏ। ਫਿਰ ਮੈਂ ਜਿੰਨੇ ਵੀ ਕੱਪੜੇ ਸੀਗੇ ਮੈਂ ਕਿਉਂਕਿ ਗਰਮੀ ਆ ਤੇ ਗਰਮੀ ਵਿੱਚ ਇੱਕ ਇੱਕ ਦੋ ਦੋ ਤਿੰਨ ਟੀ ਸ਼ਰਟਾਂ ਲਾ ਹੀ ਲੈਂਦੇ ਬੱਚੇ ਵੀ ਤੇ ਸਾਡੀਆਂ ਵੀ ਲਾਹ ਜਾਂਦੇ ਕੱਪੜੇ, ਤੇ ਚਾਦਰਾਂ ਵਗੈਰਾ ਵੀ ਮੈਂ ਲਾਈਆਂ ਹੋਈਆਂ ਸੀ। ਤੇ ਫਿਰ ਮੈਂ ਸ਼ਾਮ ਨੂੰ ਹੀ ਕੱਪੜੇ ਧੋਵਾਂਗੀ ਕਿ ਮਾਰਨਿੰਗ ਵਿੱਚ ਸਾਡੇ ਸਾਢੇ ਪੰਜ ਵਜੇ ਹੀ ਸੂਰਜ ਇੱਥੇ ਚੜ੍ਹ ਜਾਂਦਾ ਤੇ ਬਹੁਤ ਗਰਮੀ ਹੁੰਦੀ ਆ। ਟੋਪ ਫਲੋਰ 'ਤੇ ਰਹਿਣ ਕਰਕੇ ਨਾ ਗਰਮੀ ਬਹੁਤ ਹੁੰਦੀ। ਤੇ ਉੱਪਰ ਅੱਜ ਮੈਂ ਉੱਪਰ ਕੱਪੜੇ ਨਹੀਂ ਸੀ ਧੋਤੇ ਕਿਉਂਕਿ ਸਵੇਰੇ ਸਵੇਰੇ ਹੁੰਦਾ ਸਫਾਈਆਂ ਵਗੈਰਾ ਕਰ ਲਓ, ਤੇ ਜੇ ਕੱਪੜਿਆਂ ਵੱਲ ਲੱਗ ਜਾਓ ਫਿਰ ਟਾਈਮ ਬਹੁਤ ਲੱਗ ਜਾਂਦਾ। ਤੇ ਇੱਥੇ ਵਿਹੜੇ ਸਾਡੇ ਬਹੁਤ ਜ਼ਿਆਦਾ ਗਰਮ ਹੋ ਜਾਂਦੇ ਨੇ, ਇੰਨਾ ਸਾੜ ਪੈਂਦਾ ਨਾ ਬਹੁਤ ਜ਼ਿਆਦਾ। ਤੇ ਵਰਿੰਦਰ ਨੇ ਇੰਨਾ ਪਾਣੀ ਬਾਲਟੀਆਂ ਵਗੈਰਾ ਸਾਰੀਆਂ ਵਿਹੜੇ 'ਚ ਪਾਈਆਂ, ਠੰਡਾ ਕੀਤਾ, ਗਮਲਿਆਂ 'ਚ ਪਾਣੀ ਪਾਇਆ ਨਾਲ ਵਰਿਆਮ ਨੂੰ ਲੱਗ ਕੇ, ਅਗਲੇ ਪਾਸੇ ਵੀ ਬਾਲਕੋਨੀ 'ਚ ਵੀ। ਤੇ ਤੇ ਫਿਰ ਮੈਂ ਨਾਲ ਲੱਗਦਾ ਕੱਪੜੇ ਮੈਂ ਚੱਲ ਧੋ ਹੀ ਲੈਂਦੀ ਹਾਂ। ਇੱਥੇ ਇੱਕ ਲੋਡ ਹੋ ਗਿਆ ਸੀ ਮੇਰਾ। ਤੇ ਸ਼ਾਮ ਨੂੰ ਵੀ ਇਹਨਾਂ ਨੇ ਇੱਦਾਂ ਵਿਹੜਿਆਂ 'ਚ ਪਾਣੀ ਪੂਣੀ ਪਾ ਕੇ ਫਿਰ ਇਹ ਨਹਾਉਣ ਲੱਗ ਗਏ। ਨਹਾ ਕੇ ਤੇ ਇਹਨਾਂ ਨੂੰ ਵੀ ਜਿਹੜੇ ਕੱਪੜੇ ਉਤਾਰੇ ਮੈਂ ਉਹ ਵੀ ਮੈਂ ਚੱਲ ਨਾਲ ਹੀ ਪਾ ਲੈਂਦੇ ਹਾਂ। ਰਾਤ ਨੂੰ ਕੱਪੜੇ ਪਾਏ ਧੋਤੇ ਹੋਏ ਨਾਲੇ ਛਾਵਾਂ 'ਚ ਸੁੱਕ ਜਾਂਦੇ, ਨਾਲ ਕਲਰ ਨਹੀਂ ਖਰਾਬ ਹੋ ਜਾਂਦੇ। ਟੀ ਸ਼ਰਟਸ ਵਗੈਰਾ ਦੇ ਧੁੱਪ 'ਚ ਕਲਰ ਵਗੈਰਾ ਖਰਾਬ ਹੋ ਜਾਂਦੇ ਆ। ਤੇ ਮੈਨੂੰ ਨਾ ਅੱਛਾ ਸ਼ਾਮ ਨੂੰ ਅੱਛਾ ਲੱਗਦਾ ਕਿ ਕੱਪੜੇ, ਕਿਉਂਕਿ ਹੁਣ ਕੀ ਕਰਨਾ ਕਿ ਰੋਟੀ ਪਾਣੀ ਸਾਡਾ ਬਣ ਗਿਆ ਸੀ। ਇਸ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਕੱਪੜੇ ਧੋ ਲੈਂਦੇ, ਫਿਰ ਮਾਰਨਿੰਗ 'ਚ ਵਧੀਆ ਰਹਿੰਦਾ, ਸਵੇਰੇ ਉੱਠੋ ਤੇ ਡਸਟਿੰਗ ਵਗੈਰਾ ਕਰੋ, ਰੋਟੀ ਪਾਣੀ ਦਾ ਹੁੰਦਾ ਹੋਰ ਕੰਮ। ਗਰਮੀ ਦੇ ਵਿੱਚ ਤੁਹਾਨੂੰ ਪਤਾ ਦਿਲ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਐਕਸਟਰਾ ਕੰਮ ਕੁਛ ਨਹੀਂ ਮੈਂ ਕਰ ਰਹੀ। ਪਿਛਲੇ ਮਹੀਨੇ ਜਿਹੜਾ ਮੈਂ ਕੰਮ ਕਰ ਲਿਆ, ਡ ਸਫਾਈਆਂ ਸਫੂਈਆਂ ਦਾ ਸਾਰਾ ਕਰ ਲਿਆ। ਹੁਣ ਫਟਾਫਟ ਜਿਹੜਾ ਰੈਗੂਲਰ ਕੰਮ ਕਰਦੀ ਹਾਂ ਉਹੀ ਕਰ ਰਹੀ ਹਾਂ। ਤਾਂ ਸਰਦੀਆਂ 'ਚ ਇੱਦਾਂ ਹੁੰਦਾ ਕਿ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਸੀਗੀ, ਕੋਈ ਕੁਛ ਨਾ ਕੁਛ ਲਾ ਕੇ ਰੱਖਣਾ, ਕੁਛ ਸਟਿਚਿੰਗ ਦਾ, ਕੁਛ ਬੁਣਾਈ ਦਾ ਜਾਂ ਕੁਛ ਵੀ ਕੰਮ ਨਾ, ਮੈਨੂੰ ਬਹੁਤ ਸ਼ੌਂਕ ਹੈ, ਉਹ ਮੈਂ ਕਰਦੀ ਰਹਿੰਦੀ ਹੁੰਦੀ। ਪਰ ਇਸ ਵਾਰ ਤਾਂ ਬਿਲਕੁਲ ਗਰਮੀ ਇੰਨੀ ਪੈ ਰਹੀ ਆ ਤੇ ਅਸੀਂ ਛੁੱਟੀਆਂ 'ਚ ਵੀ ਨਹੀਂ ਕਿਤੇ ਗਏ, ਕਿਉਂਕਿ ਤੇਰ੍ਹਾਂ ਤਰੀਕ ਤੇਰ੍ਹਾਂ ਜੂਨ ਨੂੰ ਸਾਡੇ ਸਹੁਰਾ ਸਾਹਿਬ ਦੀ ਡੈਥ ਹੋਈ ਸੀ, ਸਾਲ ਹੋਣਾ। ਤੇ ਇਸੇ ਕਰਕੇ ਫਿਰ ਨਾ ਮੈਂ ਗਈ ਨਹੀਂ ਸੀ। ਮੈਂ ਕਿਹਾ ਤੇਰ੍ਹਾਂ ਤਰੀਕ ਤੋਂ ਬਾਅਦ ਦੇਖਾਂਗੇ। ਮੰਮੀ ਦਾ ਮਨ ਵੀ ਉਦਾਸ ਜਿਹਾ ਸੀਗਾ, ਫਿਰ ਇਸ ਕਰਕੇ ਮੇਰਾ ਦਿਲ ਨਹੀਂ ਕੀਤਾ ਜਾਣ ਨੂੰ। ਤੇ ਵਰਿਆਮ ਦਾ ਵੀ ਨਾਈਨਥ ਕਲਾਸ ਹੋ ਗਈ ਤੇ ਪ੍ਰੋਜੈਕਟ ਵਗੈਰਾ ਕਾਫੀ ਮਿਲੇ ਹੋਏ ਨੇ ਇਹਨੂੰ, ਪ੍ਰੈਕਟੀਕਲ ਵਗੈਰਾ ਬਣਾਉਣੇ ਨੇ। ਤੇ ਮੈਨੂੰ ਹੈਗਾ ਕਿ ਪ੍ਰੈਕਟੀਕਲ ਪਹਿਲਾਂ ਆਪਣਾ ਹੋਮਵਰਕ ਕਰ ਲਏ ਤੇ ਫਿਰ ਜਾਵਾਂਗੇ, ਕਿਉਂਕਿ ਹੋਮਵਰਕ ਕੀਤਾ ਹੋਊ ਨਾ ਬੱਚੇ ਨੂੰ ਫਿਰ ਟੈਨਸ਼ਨ ਨਹੀਂ ਹੁੰਦੀ, ਨਹੀਂ ਤਾਂ ਫਿਰ ਨਾਲ ਬੁੱਕਸ ਵਗੈਰਾ ਇੱਕ ਬੈਗ ਚੱਕ ਕੇ ਲੈ ਕੇ ਜਾਣਾ, ਫਿਰ ਵੀ ਉੱਥੇ ਜਾ ਕੇ ਤੁਹਾਨੂੰ ਪਤਾ ਨਾਨਕੇ ਜਾ ਕੇ ਬੱਚੇ ਪੜ੍ਹਦੇ ਕਿੰਨਾ ਕੁ ਪੜ੍ਹਨਾ, ਖੇਡਣਾ ਹੁੰਦਾ ਇਹਨਾਂ ਨੇ, ਤੇ ਬੈਗ ਜ਼ਰੂਰ ਤਿਆਰ ਕਰਕੇ ਨਾਲ ਲੈ ਜਾਣਗੇ। ਇਸ ਕਰਕੇ ਮੈਂ ਇਹਨੂੰ ਕਿਹਾ ਤੂੰ ਸਾਰਾ ਕੰਮ ਅੱਜ ਖਤਮ ਕਰੇਗਾ, ਜਦੋਂ ਖਤਮ ਕਰੇਗਾ ਉਦੋਂ ਹੀ ਦੋ ਚਾਰ ਦਿਨ ਲਈ ਜਾਵਾਂਗੇ ਫਿਰ। ਤੇ ਪ੍ਰੈਕਟੀਕਲ ਬਣਾ ਰਿਹਾ, ਕੰਮ ਕਰ ਰਿਹਾ, ਪਰ ਬੱਚਿਆਂ ਨਾਲ ਬੱਚਿਆਂ ਤੁਹਾਨੂੰ ਪਤਾ ਕਿੱਦਾਂ ਛੁੱਟੀ ਵੀ ਲੇਟ ਸੌਣਾ, ਲੇਟ ਉੱਠਣਾ, ਸਾਰਾ ਰੂਟੀਨ ਜਿਹੜਾ ਹੋਇਆ ਪਿਆ। ਸਾਡਾ ਵੀ ਇਹਨਾਂ ਦੇ ਨਾਲ ਰੂਟੀਨ, ਅਸੀਂ ਵੀ ਢਿੱਲ ਕਰ ਜਾਂਦੇ ਹਾਂ ਜਦੋਂ ਬੱਚੇ ਘਰ ਹੋਣ। ਤੇ ਇੱਥੇ ਹੁਣ ਕੱਪੜੇ ਜਿਹੜੇ ਸੀਗੇ ਧੁੱਪ ਗਏ ਸੀਗੇ, ਤੇ ਇਹਨਾਂ ਨੂੰ ਹੁਣ ਜਿਹੜੇ ਵਾਈਟ ਕੱਪੜੇ ਸੀ ਉਹਨਾਂ ਨੂੰ ਮਲ ਕੇ ਮੈਂ ਜਰਾ ਚੰਗੀ ਤਰ੍ਹਾਂ, ਕਿਉਂਕਿ ਉਹਨਾਂ ਨੂੰ ਕਈ ਵਾਰੀ ਹੁੰਦਾ ਕਛਹਿਰਿਆਂ ਵਗੈਰਾ ਨੂੰ ਸਾਬਣ ਲਗਾਉਣਾ ਪੈਂਦਾ, ਤੇ ਲਗਾ ਲੈਂਦੀ ਹੁੰਦੀ ਹਾਂ।
ਤੇ ਵੈਸੇ ਕੱਪੜੇ ਤਾਂ ਇੰਨੇ ਗੰਦੇ ਨਹੀਂ ਹੁੰਦੇ ਕਿਉਂਕਿ ਪਸੀਨੇ ਵਾਲੇ ਕੱਪੜੇ ਹੁੰਦੇ ਆ, ਪਰ ਫਿਰ ਵੀ ਮੈਨੂੰ ਆਦਤ ਹੈਗੀ ਆ ਥੋੜ੍ਹਾ ਹੱਥ ਨਾਲ ਘਚੋਲਣ ਦੀ, ਨਹੀਂ ਤਾਂ ਮੈਂ ਤਾਂ ਸਿੱਧਾ ਹੀ ਪਾਈਪ ਲਗਾ ਦਿੰਦੀ ਹੁੰਦੀ ਸੀਗੀ। ਪਰ ਮੈਨੂੰ ਹੁੰਦਾ ਕਿ ਚਲੋ ਕਿ ਸਾਬਣ ਜਿਹੜਾ ਨਿਕਲ ਜਾਏ, ਵਹਿਮ ਜਿਹਾ ਰਹਿੰਦਾ ਮੈਨੂੰ ਕਿ ਸਾਬਣ ਨਿਕਲ ਜੇ, ਕਿਉਂਕਿ ਬੱਚਿਆਂ ਨੇ ਕੱਪੜੇ ਪਾਉਣੇ ਹੁੰਦੇ ਆ ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਦੇ ਦਿਨ ਬੱਚਿਆਂ ਦੇ ਕੋਈ ਵੀ ਸਰੀਰ 'ਤੇ ਕੁਛ ਨਿਕਲੇ ਤਾਂ ਫਿਰ ਹੁੰਦਾ ਮੈਨੂੰ ਹੁੰਦਾ ਸਾਬਣ ਚੰਗੀ ਤਰ੍ਹਾਂ ਨਿਕਲੇ ਕੱਪੜਿਆਂ 'ਚੋਂ। ਅਤੇ ਪਾਣੀ ਦੇ ਵਿੱਚ ਪਾਣੀ ਵੀ ਇੰਨਾ ਗਰਮ ਸੀਗਾ ਨਾ, ਕ ਪਾਣੀ ਗਰਮ ਹੋਣ ਕਰਕੇ ਕੱਪੜੇ ਵੀ ਬਹੁਤ ਸਾਫ਼ ਹੋ ਜਾਂਦੇ। ਟੈਂਕੀ ਦਾ ਪਾਣੀ ਬਹੁਤ ਗਰਮ ਸੀ, ਫਿਰ ਮੋਟਰ ਚਲਾਈ ਅਤੇ ਫਿਰ ਜਾ ਕੇ ਥੋੜ੍ਹਾ ਜਿਹਾ ਜਦੋਂ ਮੈਂ ਹੰਗਾਲਣ ਵੀ ਰਹੀ ਸੀ, ਗਰਮ ਪਾਣੀ ਸੀ ਇੱਕਦਮ, ਜਿਵੇਂ ਰਿੱਝਦਾ ਪਾਣੀ ਹੁੰਦਾ ਇੱਦਾਂ ਹੁੰਦਾ ਸਾਡੇ ਉੱਪਰ। ਅਤੇ ਪਾਣੀ ਤੋਂ ਬੜਾ ਦਿੱਕਤ ਆਉਂਦੀ ਸਾਨੂੰ ਇੱਦਾਂ ਗਰਮ ਪਾਣੀ ਦੀ, ਕਿ ਜਾਂ ਸਵੇਰੇ ਮਨੇਰੇ ਤਿੰਨ ਵਜੇ ਪਾਣੀ ਜਦੋਂ ਆਉਂਦਾ ਫਰੈਸ਼ ਪਾਣੀ ਗਰਮੀਆਂ 'ਚ, ਉਦੋਂ ਠੰਡਾ ਹੁੰਦਾ, ਉਦੋਂ ਨਹਾ ਲਓ, ਜੇ ਨਹਾ ਲਓ ਉਦੋਂ ਬਹੁਤ ਅੱਛਾ ਲੱਗਦਾ। ਜਾਂ ਪੰਜ ਛੇ ਵਜੇ ਸ਼ਾਮ ਨੂੰ, ਉਹ ਵੀ ਉੱਪਰ ਨਹੀਂ ਚੜ੍ਹਦਾ, ਥੱਲੇ ਤਾਂ ਪਾਣੀ ਆਉਂਦਾ ਹੀ ਰਹਿੰਦਾ, ਗਰਾਊਂਡ ਫਲੋਰ 'ਤੇ ਪਾਣੀ ਆਉਂਦਾ ਰਹਿੰਦਾ, ਪਰ ਉੱਪਰ ਨਹੀਂ ਚੜ੍ਹਦਾ। ਉੱਪਰ ਸਾਨੂੰ ਟੈ ਮੋਟਰ ਦੇ ਨਾਲ ਹੀ ਚੜਾ ਚੜ੍ਹਾਉਣਾ ਪੈਂਦਾ। ਅਤੇ ਸੁੱਖ ਵੀ ਬਹੁਤ ਹੈ ਅਤੇ ਗਰਮੀਆਂ ਵਿੱਚ ਬਹੁਤ ਗਰਮੀ ਵੀ ਬਹੁਤ ਲੱਗਦੀ ਹੈ ਉੱਪਰ। ਸਰਦੀਆਂ ਵਿੱਚ ਉਂਝ ਕਿ ਧੁੱਪ ਵਗੈਰਾ ਬਹੁਤ ਸੋਹਣੀ ਆ ਜਾਂਦੀ ਉੱਪਰ ਅਤੇ ਬਹੁਤ ਵਧੀਆ ਲੱਗਦਾ। ਪਰ ਉੱਪਰ ਇਹ ਵਾ ਕਿ ਅੱਗੇ ਪਿੱਛੇ ਦੇਖੋ ਹੈ ਨਾ, ਹਰਿਆਵਲ ਜੀ ਹੈ ਨਾ, ਉੱਪਰੋਂ ਉੱਪਰੋਂ ਹੀ ਸਾਰਾ ਕੁਛ। ਬੇਸ਼ੱਕ ਮੈਂ ਇਕੱਲੀ ਰਹਿੰਦੀ ਹੈ ਨਾ ਉੱਪਰ, ਅਤੇ ਜਿੱਦਾਂ ਪਾਰਕ 'ਚ ਦੇਖ ਲਿਆ ਸਵੇਰੇ ਸਵੇਰੇ ਉੱਠ ਕੇ, ਬਾਲਕੋਨੀ 'ਚ ਬੈਠ ਕੇ ਬਹੁਤ ਅੱਛਾ ਲੱਗਦਾ। ਅਤੇ ਗਰਾਊਂਡ ਫਲੋਰ 'ਤੇ ਇੰਨੀ ਨਹੀਂ, ਕਿਉਂਕਿ ਦੋ ਮੰਜ਼ਿਲਾਂ ਬਣੀਆਂ ਹੋਣ ਕਰਕੇ ਥੱਲੇ ਤਾਂ ਬਿਲਕੁਲ ਨਹੀਂ ਗਰਮੀ, ਗਰਮੀ ਤਾਂ ਜਿਹੜੀ ਹੈਗੀ ਓਨੀ ਹੈਗੀ ਆ, ਪਰ ਉੱਪਰ ਟੋਪ ਫਲੋਰ 'ਤੇ ਥੋੜ੍ਹੀ ਜ਼ਿਆਦਾ ਹੀ ਲੱਗਦੀ ਹੈ। ਅਤੇ ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਕੇ ਜਾਇਆ ਕਰੋ ਔਰ ਅੱਛਾ ਜਿਹਾ ਕਮੈਂਟ ਦੇ ਕੇ ਜਾਇਆ ਕਰੋ। ਇਹਦੇ ਨਾਲ ਥੋੜ੍ਹੀ ਮੋਟੀਵੇਸ਼ਨ ਮਿਲਦੀ, ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ ਬਹੁਤ ਅੱਛਾ ਲੱਗਦਾ। ਜਦੋਂ ਮੇਰੀਆਂ ਭੈਣਾਂ ਬਹੁਤ ਵਧੀਆ ਭੈਣਾਂ ਨੇ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਅਤੇ ਬਹੁਤ ਵਧੀਆ ਵਧੀਆ ਕਮੈਂਟ ਦਿੰਦੀਆਂ ਨੇ। ਨਕਸ਼ਦੀਪ ਕੌਰ ਹੈ ਭੈਣ, ਮਨਪ੍ਰੀਤ ਬਰਾੜ ਬਠਿੰਡਾ ਤੋਂ ਭੈਣ ਨਾਲ ਜੁੜੀ ਹੋਈ ਹੈ, ਵਿਸ਼ਵ ਭੈਣ ਹੈ, ਬਹੁਤ ਅੱਛੇ ਅੱਛੇ ਹਰਵਿੰਦਰ ਵੀਰ ਜੀ, ਸਭ ਦੇ ਚੈਨਲ ਹੈ, ਬਹੁਤ ਅੱਛੇ ਅੱਛੇ ਕਮੈਂਟ ਕਰਦੇ ਨੇ ਅਤੇ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ। ਹੋਰ ਵੀ ਭੈਣਾਂ ਦੇ ਨਾਮ ਮੈਂ ਅਗਲੇ video 'ਚ ਜ਼ਰੂਰ ਲਿਆ ਕਰਾਂਗੀ। ਅਤੇ ਆਪਣਾ ਆਪਣਾ ਤੁਸੀਂ ਸ਼ਹਿਰ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਮੇਰੇ ਨਾਲ ਜੁੜੇ ਆ, ਅਤੇ ਅੱਗੇ ਤੋਂ ਮੈਂ ਤੁਹਾਡੇ ਨਾਮ ਲਿਆ ਕਰਾਂਗੀ ਆਪਣੇ video ਦੇ ਵਿੱਚ। ਅੱਜ ਮੈਂ ਦੋ ਤਿੰਨ ਨਾਂ ਜਿਹੜੇ ਮੈਨੂੰ ਯਾਦ ਸੀ ਉਹ ਮੈਂ ਲੈ ਲਏ ਨੇ, ਕਿ ਜਿਹੜੇ ਰੈਗੂਲਰ ਹੀ ਮੇਰੀ video ਤੋਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਮੈਂਟ ਕਰਦੇ ਨੇ।
ਤੇ ਬਹੁਤ ਸਪੋਰਟ ਕਰ ਰਹੇ ਨੇ ਸਾਰੇ ਭੈਣ ਭਰਾ, ਤੇ ਇੱਦਾਂ ਹੀ ਸਪੋਰਟ ਕਰਦੇ ਰਹੋ। ਤੇ ਇਟਲੀ ਤੋਂ ਭੈਣ ਹੈਗੀ ਸੰਦੀਪ ਭੈਣ, ਉਹ ਵੀ ਬਹੁਤ ਸਪੋਰਟ ਕਰ ਰਹੇ ਨੇ। ਤੇ ਬਹੁਤ ਅੱਛਾ ਲੱਗਦਾ ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਪਾਉਂਦੇ ਨੇ। ਤੇ ਇੱਥੇ ਇੱਕ ਲੋਡ ਮੇਰਾ ਕੱਪੜੇ ਧੁੱਪ ਗਏ ਸੀ, ਇਹਨਾਂ ਨੂੰ ਮੈਂ ਸੁੱਕਣੇ ਪਾ ਲਿੱਤਾ। ਤੇ ਅੱਜ ਦਾ ਵਲੌਗ ਫਿਰ ਅਸੀਂ ਇੱਥੇ ਹੀ ਖਤਮ ਕਰਾਂਗੇ, ਕੱਲ੍ਹ ਤੋਂ ਨਵੀਂ video ਲੈ ਕੇ ਆਵਾਂਗੇ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਇੱਕ ਦੂਜੇ ਦੀ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਇੱਦਾਂ ਹੀ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤੇ ਅੱਗੇ ਵਧਾਂਗੇ। ਤੇ ਇਹ ਬਹੁਤ ਵਧੀਆ ਪਲੇਟਫਾਰਮ ਹੈ ਭੈਣਾਂ ਵਾਸਤੇ, ਹਾਊਸ ਵਾਈਫ ਜਿਹੜੀਆਂ ਹੈਗੀਆਂ ਘਰ 'ਚ, ਉਹ ਇੱਦਾਂ ਵਲੌਗ ਬਣਾ ਸਕਦੀਆਂ ਤੇ ਆਪਣਾ ਇਨਕਮ ਦਾ ਜਿਹੜਾ ਥੋੜ੍ਹਾ ਹੋ ਜਾਂਦਾ ਕਿ YouTube 'ਤੇ ਆਉਣਾ ਮਾੜੀ ਗੱਲ ਨਹੀਂ ਹੈ। ਤੇ ਚਲੋ ਜੀ, ਅੱਜ ਦਾ ਵਲੌਗ ਹੁਣ ਫਿਰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਤੋਂ ਮੈਂ ਨਵੀਂ video ਲੈ ਕੇ ਆਉਂਦੀ ਹਾਂ। ਇੱਦਾਂ ਹੀ ਸਾਥ ਸਪੋਰਟ ਦਿੰਦੇ ਰਹੋ ਤੇ ਅਗਲੇ ਕੰਮ ਕਰਾਂਗੇ ਸ਼ੁਰੂ ਜੋ ਵੀ ਹੈਗੇ ਨੇ, ਤੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਗਰਮੀ ਦਾ ਆਨੰਦ ਮਾਣ ਰਹੇ ਹੋਣੇ ਤੁਸੀਂ ਵੀ ਲੋਕ ਸਾਰੇ, ਕਿਉਂ ਗਰਮੀ ਬਹੁਤ ਹੋ ਚੁੱਕੀ ਆ। ਮੀਂਹ ਇੱਕ ਦੋ ਦਿਨ 'ਚ ਬਿਲਕੁਲ ਨਹੀਂ ਹੈ, ਪੰਤਾਲੀ ਡਿਗਰੀ ਤੇ ਹੈਗਾ। ਤੇ ਇੱਥੇ ਮੈਂ ਕੱਪੜੇ ਧੋ ਲਏ, ਦੇਖ ਲਓ ਜੀ, ਕੱਪੜੇ ਮੇਰੇ ਧੁੱਪ ਗਏ, ਕਲਿੱਪ ਮੈਂ ਲਗਾ ਤੇ। ਹੁਣ ਇਸ ਤੋਂ ਬਾਅਦ ਮੈਂ ਜਾਵਾਂਗੀ, ਨਹਾਵਾਂਗੀ ਤੇ ਬਾਥਰੂਮ ਧੋਵਾਂਗੀ। ਤੇ okay, bye bye, take care. ਮਿਲਦੇ ਹਾਂ ਫਿਰ ਕੱਲ੍ਹ ਤੋਂ ਨਵੀਂ video ਲੈ ਕੇ ਆਉਂਦੇ ਹਾਂ। Thank you so much ਤੁਹਾਡਾ ਸਾਰਿਆਂ ਦਾ।